ਨਾਕੇ ਤੇ ਗੱਡੀ ਰੋਜ਼ ਰੋਕਦੀ ਆ, ਵੀਹ ਵੀਹ ਮਿੰਟ ਲਾਉਣ ਦੇਣੀ ਆ, ਸਾਥੋਂ ਅੱਗੇ ਗੱਡੀ ਟਾਈਮ 'ਚ ਨਹੀਂ ਆਉਂਦੀ। ਜੇ ਗੱਡੀ ਐਕਸੀਡੈਂਟ ਹੋ ਗਈ, ਇਹ ਨਾਕੇ ਵਾਲੇ ਜ਼ਿੰਮੇਦਾਰ ਹੋਣਗੇ ਰਾਜਪੁਰੇ ਵਾਲੇ।
ਜੀ, ਤੇ ਕੋਈ ਪਰੇਸ਼ਾਨੀ ਵਗੈਰਾ ਕੀ ਹੈ?
ਪਰੇਸ਼ਾਨੀ ਹੈ ਜੀ, ਸਵਾਰੀ ਨੂੰ ਪਰੇਸ਼ਾਨੀ ਹੈ। ਜਿਹਦਾ ਜੀ ਕਰਦਾ ਬੈਗ ਫੋਲਦੇ, ਜੇਬਾਂ ਫਰੋਲਣ ਲੱਗ ਜਾਂਦੇ ਨੇ। ਕਿਹੜਾ ਕਾਨੂੰਨ ਹੈ ਇਹਨਾਂ ਕੋਲੇ? ਕਿੱਥੇ ਲਿਖਿਆ ਇਹਨਾਂ ਕੋਲੇ ਵੀ ਦ- ਸਵਾਰੀ ਦੀਆਂ ਜੇਬਾਂ ਫਰੋਲੋ?
ਤੇ ਕੀ ਅਪੀਲ ਕਰਨਾ ਚਾਹੋਗੇ?
ਅਪੀਲ ਤਾਂ ਮੈਂ ਸਰਕਾਰ ਨੂੰ ਇਹੀ ਕਰਦਾ ਵੀ ਇਹਨਾਂ ਦੇ ਨੱਥ ਪਾਈ ਜਾਵੇ, ਗੈਰ ਕਾਨੂੰਨੀ ਇਹ ਚੈਕਿੰਗ ਕਰਦੇ ਨੇ ਤੇ ਕੋਈ ਅਥਾਰਟੀ ਇਹਨਾਂ ਕੋਲੇ ਆਰਡਰ ਸਾਨੂੰ ਦਿਖਾਉਣ ਵੀ ਗੱਡੀ ਨੂੰ ਰੋਕਣ।
ਨਜਾਇਜ਼ ਨਾਕਾ ਹੈ ਜਮਾ ਨਜਾਇਜ਼, ਰੋਡਵੇਜ ਨੂੰ ਘੇਰ ਨਹੀਂ ਸਕਦੇ ਇਹ।
ਅਸੀਂ ਸਮੇਂ ਤੇ ਜਾਣਾ ਹੁੰਦਾ, ਟਾਈਮ ਦੀ ਸਾਡੇ ਕੋਲੇ ਪੂਰਾ ਪੂਰਾ ਟਾਈਮ ਹੁੰਦਾ।
ਹਲੇ ਮਿਸਬਿਹੇਵ ਕਰਦਾ ਮੁਲਾਜ਼ਮ।
ਕਿ ਕਿੱਥੋਂ ਆ ਰਿਹਾ ਸੀਗਾ ਰੂਟ ਕਿੱਥੋਂ?
ਮੈਂ ਹਰਿਦੁਆਰ ਤੋਂ ਹਰਿਆ ਜੀ, ਮੈਂ ਰਤੀਏ ਜਾਣਾ ਹਰਿਆਣੇ ਚ।
ਹਰਦਵਾਰੋਂ ਬੁਢਲਾਡਾ ਰਤੀਆ ਜਾਣੀ ਆ ਗੱਡੀ ਇਹ,
ਚਾਰ ਸਟੇਜਾਂ, ਇਹ ਗੱਡੀ ਚਾਰ ਸਟੇਜਾਂ ਟੱਚ ਕਰਦੀ ਹੈ ਜੀ।
ਹਰੇਕ ਨਾਕੇ ਤੇ ਚੈੱਕ ਕਰਕੇ ਆਉਂਦੀ ਹੈ।
ਉੱਥੇ ਵੀ ਹੁੰਦੀ ਹੈ ਚੈਕਿੰਗ?
ਨਹੀਂ ਜੀ, ਕਿਤੇ ਨਹੀਂ ਹੁੰਦੀ ਰਸਤੇ 'ਚ,
ਪੂਰੀ ਹੁੰਦੀ ਆ ਇਕੱਲੀ ਇਹ।
ਸਿਰਫ ਪੰਜਾਬ 'ਚ ਹੈ?
ਕੱਲੇ ਇਹੀ ਨੇ, ਰੋਜ਼ ਰੋਕਦੇ ਨੇ ਗੱਡੀਆਂ।
ਉਹ ਮੁੰਡਾ ਰੋਜ਼ ਪੁੱਠਾ ਬੋਲਦਾ ਸਾਨੂੰ।
ਹਾਂ,
ਡੇਲੀ ਦਾ ਕੰਮ ਆ ਪੁਲਿਸ ਮੁਲਾਜ਼ਮ ਦਾ, ਇਕੱਲੇ ਸਿਪਾਹੀ ਦਾ।
ਜੇ ਕੋਈ ਗੱਡੀ ਨਾਲ ਹਾਦਸਾ ਵਾਪਰਦਾ, ਅਸੀਂ ਢਾਈ ਵਜੇ ਦੇ ਉੱਠਿਆਂਗੇ ਤਾਂ ਇਹ ਜ਼ਿੰਮੇਦਾਰ ਹੋਣਗੇ।
ਉਹ ਜ਼ਿੰਮੇਵਾਰ ਹੋਊਗਾ।
ਨਾਕੇ ਤੇ ਗੱਡੀ ਰੋਜ਼ ਰੋਕਦੀ ਆ, ਵੀਹ ਵੀਹ ਮਿੰਟ ਲਾਉਣ ਦੇਣੀ ਆ, ਸਾਥੋਂ ਅੱਗੇ ਗੱਡੀ ਟਾਈਮ 'ਚ ਨਹੀਂ ਆਉਂਦੀ। ਜੇ ਗੱਡੀ ਐਕਸੀਡੈਂਟ ਹੋ ਗਈ, ਇਹ ਨਾਕੇ ਵਾਲੇ ਜ਼ਿੰਮੇਦਾਰ ਹੋਣਗੇ ਰਾਜਪੁਰੇ ਵਾਲੇ।
ਜੀ, ਤੇ ਕੋਈ ਪਰੇਸ਼ਾਨੀ ਵਗੈਰਾ ਕੀ ਹੈ?
ਪਰੇਸ਼ਾਨੀ ਹੈ ਜੀ, ਸਵਾਰੀ ਨੂੰ ਪਰੇਸ਼ਾਨੀ ਹੈ। ਜਿਹਦਾ ਜੀ ਕਰਦਾ ਬੈਗ ਫੋਲਦੇ, ਜੇਬਾਂ ਫਰੋਲਣ ਲੱਗ ਜਾਂਦੇ ਨੇ। ਕਿਹੜਾ ਕਾਨੂੰਨ ਹੈ ਇਹਨਾਂ ਕੋਲੇ? ਕਿੱਥੇ ਲਿਖਿਆ ਇਹਨਾਂ ਕੋਲੇ ਵੀ ਦ- ਸਵਾਰੀ ਦੀਆਂ ਜੇਬਾਂ ਫਰੋਲੋ?
ਤੇ ਕੀ ਅਪੀਲ ਕਰਨਾ ਚਾਹੋਗੇ?
ਅਪੀਲ ਤਾਂ ਮੈਂ ਸਰਕਾਰ ਨੂੰ ਇਹੀ ਕਰਦਾ ਵੀ ਇਹਨਾਂ ਦੇ ਨੱਥ ਪਾਈ ਜਾਵੇ, ਗੈਰ ਕਾਨੂੰਨੀ ਇਹ ਚੈਕਿੰਗ ਕਰਦੇ ਨੇ ਤੇ ਕੋਈ ਅਥਾਰਟੀ ਇਹਨਾਂ ਕੋਲੇ ਆਰਡਰ ਸਾਨੂੰ ਦਿਖਾਉਣ ਵੀ ਗੱਡੀ ਨੂੰ ਰੋਕਣ।
ਨਜਾਇਜ਼ ਨਾਕਾ ਹੈ ਜਮਾ ਨਜਾਇਜ਼, ਰੋਡਵੇਜ ਨੂੰ ਘੇਰ ਨਹੀਂ ਸਕਦੇ ਇਹ।
ਅਸੀਂ ਸਮੇਂ ਤੇ ਜਾਣਾ ਹੁੰਦਾ, ਟਾਈਮ ਦੀ ਸਾਡੇ ਕੋਲੇ ਪੂਰਾ ਪੂਰਾ ਟਾਈਮ ਹੁੰਦਾ।
ਹਲੇ ਮਿਸਬਿਹੇਵ ਕਰਦਾ ਮੁਲਾਜ਼ਮ।
ਕਿ ਕਿੱਥੋਂ ਆ ਰਿਹਾ ਸੀਗਾ ਰੂਟ ਕਿੱਥੋਂ?
ਮੈਂ ਹਰਿਦੁਆਰ ਤੋਂ ਹਰਿਆ ਜੀ, ਮੈਂ ਰਤੀਏ ਜਾਣਾ ਹਰਿਆਣੇ ਚ।
ਹਰਦਵਾਰੋਂ ਬੁਢਲਾਡਾ ਰਤੀਆ ਜਾਣੀ ਆ ਗੱਡੀ ਇਹ,
ਚਾਰ ਸਟੇਜਾਂ, ਇਹ ਗੱਡੀ ਚਾਰ ਸਟੇਜਾਂ ਟੱਚ ਕਰਦੀ ਹੈ ਜੀ।
ਹਰੇਕ ਨਾਕੇ ਤੇ ਚੈੱਕ ਕਰਕੇ ਆਉਂਦੀ ਹੈ।
ਉੱਥੇ ਵੀ ਹੁੰਦੀ ਹੈ ਚੈਕਿੰਗ?
ਨਹੀਂ ਜੀ, ਕਿਤੇ ਨਹੀਂ ਹੁੰਦੀ ਰਸਤੇ 'ਚ,
ਪੂਰੀ ਹੁੰਦੀ ਆ ਇਕੱਲੀ ਇਹ।
ਸਿਰਫ ਪੰਜਾਬ 'ਚ ਹੈ?
ਕੱਲੇ ਇਹੀ ਨੇ, ਰੋਜ਼ ਰੋਕਦੇ ਨੇ ਗੱਡੀਆਂ।
ਉਹ ਮੁੰਡਾ ਰੋਜ਼ ਪੁੱਠਾ ਬੋਲਦਾ ਸਾਨੂੰ।
ਹਾਂ,
ਡੇਲੀ ਦਾ ਕੰਮ ਆ ਪੁਲਿਸ ਮੁਲਾਜ਼ਮ ਦਾ, ਇਕੱਲੇ ਸਿਪਾਹੀ ਦਾ।
ਜੇ ਕੋਈ ਗੱਡੀ ਨਾਲ ਹਾਦਸਾ ਵਾਪਰਦਾ, ਅਸੀਂ ਢਾਈ ਵਜੇ ਦੇ ਉੱਠਿਆਂਗੇ ਤਾਂ ਇਹ ਜ਼ਿੰਮੇਦਾਰ ਹੋਣਗੇ।
ਉਹ ਜ਼ਿੰਮੇਵਾਰ ਹੋਊਗਾ।
ਨਾਕੇ ਤੇ ਗੱਡੀ ਰੋਜ਼ ਰੋਕਦੀ ਆ, ਵੀਹ ਵੀਹ ਮਿੰਟ ਲਾਉਣ ਦੇਣੀ ਆ, ਸਾਥੋਂ ਅੱਗੇ ਗੱਡੀ ਟਾਈਮ 'ਚ ਨਹੀਂ ਆਉਂਦੀ। ਜੇ ਗੱਡੀ ਐਕਸੀਡੈਂਟ ਹੋ ਗਈ, ਇਹ ਨਾਕੇ ਵਾਲੇ ਜ਼ਿੰਮੇਦਾਰ ਹੋਣਗੇ ਰਾਜਪੁਰੇ ਵਾਲੇ।
ਜੀ, ਤੇ ਕੋਈ ਪਰੇਸ਼ਾਨੀ ਵਗੈਰਾ ਕੀ ਹੈ?
ਪਰੇਸ਼ਾਨੀ ਹੈ ਜੀ, ਸਵਾਰੀ ਨੂੰ ਪਰੇਸ਼ਾਨੀ ਹੈ। ਜਿਹਦਾ ਜੀ ਕਰਦਾ ਬੈਗ ਫੋਲਦੇ, ਜੇਬਾਂ ਫਰੋਲਣ ਲੱਗ ਜਾਂਦੇ ਨੇ। ਕਿਹੜਾ ਕਾਨੂੰਨ ਹੈ ਇਹਨਾਂ ਕੋਲੇ? ਕਿੱਥੇ ਲਿਖਿਆ ਇਹਨਾਂ ਕੋਲੇ ਵੀ ਦ- ਸਵਾਰੀ ਦੀਆਂ ਜੇਬਾਂ ਫਰੋਲੋ?
ਤੇ ਕੀ ਅਪੀਲ ਕਰਨਾ ਚਾਹੋਗੇ?
ਅਪੀਲ ਤਾਂ ਮੈਂ ਸਰਕਾਰ ਨੂੰ ਇਹੀ ਕਰਦਾ ਵੀ ਇਹਨਾਂ ਦੇ ਨੱਥ ਪਾਈ ਜਾਵੇ, ਗੈਰ ਕਾਨੂੰਨੀ ਇਹ ਚੈਕਿੰਗ ਕਰਦੇ ਨੇ ਤੇ ਕੋਈ ਅਥਾਰਟੀ ਇਹਨਾਂ ਕੋਲੇ ਆਰਡਰ ਸਾਨੂੰ ਦਿਖਾਉਣ ਵੀ ਗੱਡੀ ਨੂੰ ਰੋਕਣ।
ਨਜਾਇਜ਼ ਨਾਕਾ ਹੈ ਜਮਾ ਨਜਾਇਜ਼, ਰੋਡਵੇਜ ਨੂੰ ਘੇਰ ਨਹੀਂ ਸਕਦੇ ਇਹ।
ਅਸੀਂ ਸਮੇਂ ਤੇ ਜਾਣਾ ਹੁੰਦਾ, ਟਾਈਮ ਦੀ ਸਾਡੇ ਕੋਲੇ ਪੂਰਾ ਪੂਰਾ ਟਾਈਮ ਹੁੰਦਾ।
ਹਲੇ ਮਿਸਬਿਹੇਵ ਕਰਦਾ ਮੁਲਾਜ਼ਮ।
ਕਿ ਕਿੱਥੋਂ ਆ ਰਿਹਾ ਸੀਗਾ ਰੂਟ ਕਿੱਥੋਂ?
ਮੈਂ ਹਰਿਦੁਆਰ ਤੋਂ ਹਰਿਆ ਜੀ, ਮੈਂ ਰਤੀਏ ਜਾਣਾ ਹਰਿਆਣੇ ਚ।
ਹਰਦਵਾਰੋਂ ਬੁਢਲਾਡਾ ਰਤੀਆ ਜਾਣੀ ਆ ਗੱਡੀ ਇਹ,
ਚਾਰ ਸਟੇਜਾਂ, ਇਹ ਗੱਡੀ ਚਾਰ ਸਟੇਜਾਂ ਟੱਚ ਕਰਦੀ ਹੈ ਜੀ।
ਹਰੇਕ ਨਾਕੇ ਤੇ ਚੈੱਕ ਕਰਕੇ ਆਉਂਦੀ ਹੈ।
ਉੱਥੇ ਵੀ ਹੁੰਦੀ ਹੈ ਚੈਕਿੰਗ?
ਨਹੀਂ ਜੀ, ਕਿਤੇ ਨਹੀਂ ਹੁੰਦੀ ਰਸਤੇ 'ਚ,
ਪੂਰੀ ਹੁੰਦੀ ਆ ਇਕੱਲੀ ਇਹ।
ਸਿਰਫ ਪੰਜਾਬ 'ਚ ਹੈ?
ਕੱਲੇ ਇਹੀ ਨੇ, ਰੋਜ਼ ਰੋਕਦੇ ਨੇ ਗੱਡੀਆਂ।
ਉਹ ਮੁੰਡਾ ਰੋਜ਼ ਪੁੱਠਾ ਬੋਲਦਾ ਸਾਨੂੰ।
ਹਾਂ,
ਡੇਲੀ ਦਾ ਕੰਮ ਆ ਪੁਲਿਸ ਮੁਲਾਜ਼ਮ ਦਾ, ਇਕੱਲੇ ਸਿਪਾਹੀ ਦਾ।
ਜੇ ਕੋਈ ਗੱਡੀ ਨਾਲ ਹਾਦਸਾ ਵਾਪਰਦਾ, ਅਸੀਂ ਢਾਈ ਵਜੇ ਦੇ ਉੱਠਿਆਂਗੇ ਤਾਂ ਇਹ ਜ਼ਿੰਮੇਦਾਰ ਹੋਣਗੇ।
ਉਹ ਜ਼ਿੰਮੇਵਾਰ ਹੋਊਗਾ।
ਨਾਕੇ ਤੇ ਗੱਡੀ ਰੋਜ਼ ਰੋਕਦੀ ਆ, ਵੀਹ ਵੀਹ ਮਿੰਟ ਲਾਉਣ ਦੇਣੀ ਆ, ਸਾਥੋਂ ਅੱਗੇ ਗੱਡੀ ਟਾਈਮ 'ਚ ਨਹੀਂ ਆਉਂਦੀ। ਜੇ ਗੱਡੀ ਐਕਸੀਡੈਂਟ ਹੋ ਗਈ, ਇਹ ਨਾਕੇ ਵਾਲੇ ਜ਼ਿੰਮੇਦਾਰ ਹੋਣਗੇ ਰਾਜਪੁਰੇ ਵਾਲੇ।
ਜੀ, ਤੇ ਕੋਈ ਪਰੇਸ਼ਾਨੀ ਵਗੈਰਾ ਕੀ ਹੈ?
ਪਰੇਸ਼ਾਨੀ ਹੈ ਜੀ, ਸਵਾਰੀ ਨੂੰ ਪਰੇਸ਼ਾਨੀ ਹੈ। ਜਿਹਦਾ ਜੀ ਕਰਦਾ ਬੈਗ ਫੋਲਦੇ, ਜੇਬਾਂ ਫਰੋਲਣ ਲੱਗ ਜਾਂਦੇ ਨੇ। ਕਿਹੜਾ ਕਾਨੂੰਨ ਹੈ ਇਹਨਾਂ ਕੋਲੇ? ਕਿੱਥੇ ਲਿਖਿਆ ਇਹਨਾਂ ਕੋਲੇ ਵੀ ਦ- ਸਵਾਰੀ ਦੀਆਂ ਜੇਬਾਂ ਫਰੋਲੋ?
ਤੇ ਕੀ ਅਪੀਲ ਕਰਨਾ ਚਾਹੋਗੇ?
ਅਪੀਲ ਤਾਂ ਮੈਂ ਸਰਕਾਰ ਨੂੰ ਇਹੀ ਕਰਦਾ ਵੀ ਇਹਨਾਂ ਦੇ ਨੱਥ ਪਾਈ ਜਾਵੇ, ਗੈਰ ਕਾਨੂੰਨੀ ਇਹ ਚੈਕਿੰਗ ਕਰਦੇ ਨੇ ਤੇ ਕੋਈ ਅਥਾਰਟੀ ਇਹਨਾਂ ਕੋਲੇ ਆਰਡਰ ਸਾਨੂੰ ਦਿਖਾਉਣ ਵੀ ਗੱਡੀ ਨੂੰ ਰੋਕਣ।
ਨਜਾਇਜ਼ ਨਾਕਾ ਹੈ ਜਮਾ ਨਜਾਇਜ਼, ਰੋਡਵੇਜ ਨੂੰ ਘੇਰ ਨਹੀਂ ਸਕਦੇ ਇਹ।
ਅਸੀਂ ਸਮੇਂ 'ਤੇ ਜਾਣਾ ਹੁੰਦਾ, ਟਾਈਮ ਦੀ ਸਾਡੇ ਕੋਲੇ ਪੂਰਾ ਪੂਰਾ ਟਾਈਮ ਹੁੰਦਾ।
ਹਲੇ ਮਿਸਬਿਹੇਵ ਕਰਦਾ ਮੁਲਾਜ਼ਮ।
ਕਿ ਕਿੱਥੋਂ ਆ ਰਿਹਾ ਸੀਗਾ ਰੂਟ ਕਿੱਥੋਂ?
ਮੈਂ ਹਰਿਦੁਆਰ ਤੋਂ ਆ ਰਿਹਾ ਜੀ, ਮੈਂ ਰਤੀਏ ਜਾਣਾ ਹਰਿਆਣੇ 'ਚ।
ਹਰਦਵਾਰੋਂ ਬੁਢਲਾਡਾ ਰਤੀਆ ਜਾਣੀ ਆ ਗੱਡੀ ਇਹ।
ਚਾਰ ਸਟੇਜਾਂ, ਇਹ ਗੱਡੀ ਚਾਰ ਸਟੇਜਾਂ ਟੱਚ ਕਰਦੀ ਹੈ ਜੀ।
ਹਰੇਕ ਨਾਕੇ ਤੇ ਚੈੱਕ ਕਰਕੇ ਆਉਂਦੀ ਆ ਇਹ।
ਉੱਥੇ ਵੀ ਹੁੰਦੀ ਹੈ ਚੈਕਿੰਗ?
ਨਹੀਂ ਜੀ, ਕਿਤੇ ਨਹੀਂ ਹੁੰਦੀ ਰਸਤੇ 'ਚ,
ਉਰੀ ਹੁੰਦੀ ਆ ਇਕੱਲੀ ਇਹ।
ਸਿਰਫ ਪੰਜਾਬ 'ਚ ਹੈ?
ਕੱਲੇ ਇਹੀ ਨੇ, ਰੋਜ਼ ਰੋਕਦੇ ਨੇ ਗੱਡੀਆਂ।
ਉਹ ਮੁੰਡਾ ਰੋਜ਼ ਪੁੱਠਾ ਬੋਲਦਾ ਸਾਨੂੰ।
ਹਾਂ,
ਡੇਲੀ ਦਾ ਕੰਮ ਆ ਪੁਲਿਸ ਮੁਲਾਜ਼ਮ ਦਾ, ਇਕੱਲੇ ਸਿਪਾਹੀ ਦਾ।
ਜੇ ਕੋਈ ਗੱਡੀ ਨਾਲ ਹਾਦਸਾ ਵਾਪਰਦਾ, ਅਸੀਂ ਢਾਈ ਵਜੇ ਦੇ ਉੱਠਿਆਂਗੇ ਤਾਂ ਇਹ ਜ਼ਿੰਮੇਦਾਰ ਹੋਣਗੇ।
ਉਹ ਜ਼ਿੰਮੇਵਾਰ ਹੋਊਗਾ।